ਅਧਿਕਾਰੀਆਂ ਨੂੰ ਵੀ ਦੱਸਿਆ ਤੇ ਮੈਂ ਲੋਕਲ ਐਮਸੀ ਨੂੰ ਵੀ ਸਮਝਾਇਆ ਵੀ ਜਿਹੜਾ ਕੰਮ ਕਰਦੇ ਹੋ ਸੋਲਿਡ ਕਰਿਆ ਕਰੋ। ਅਸੀਂ ਤਾਂ ਕੋਈ ਵਿੱਚ ਗ੍ਰਾਂਟਾਂ ਦੇ ਕੁਝ ਖਾਣਾ ਨਹੀਂ, ਨਾ ਕੋਈ ਇਹ ਗੱਲ ਸਰਪੰਚ ਕਹਿ ਸਕਦੇ ਨੇ ਤੇ ਨਾ ਐਮਸੀ ਕਹਿ ਸਕਦਾ ਤੇ ਨਾ ਕੋਈ ਅਫਸਰ ਕਹਿ ਸਕਦਾ। ਤੇ ਜਦੋਂ ਅਸੀਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਤੰਗੀ ਪਰੇਸ਼ਾਨੀ ਨਹੀਂ ਕਰਦੇ ਤਾਂ ਇਮਾਨਦਾਰੀ ਨਾਲ ਚੰਗਾ ਮਟੀਰੀਅਲ ਲਾ ਕੇ ਜਿਹੜਾ ਸਾਰਾ ਸਮਾਨ ਬਣਾਓ ਤੇ ਜੇ ਪਾਈਪਾਂ ਜਿਸ ਸਾਈਜ਼ ਦੀਆਂ ਲੋੜ ਓਵਰਫਲੋ ਨਾ ਹੋਣ, ਕਿਉਂਕਿ ਚੀਜ਼ਾਂ ਕਹਿਣ ਨੂੰ ਛੋਟੀਆਂ ਨੇ ਪਰ ਲੋਕਾਂ ਨੂੰ ਤੰਗ ਬਹੁਤ ਕਰਦੀਆਂ। ਉਹ ਅਸੀਂ ਜਿਹੜਾ ਇਹ ਵਿਕਾਸ ਦੌਰਾ ਕਰ ਰਹੇ ਹਾਂ ਤੇ ਕੁਰਾਲੀ ਦੇ ਸਾਰੇ ਵਾਰਡਸ ਦਾ ਜਿਹੜਾ ਦੌਰਾ ਚੱਲ ਰਿਹਾ ਹੈ ਪੂਰੇ ਹਲਕੇ ਦੇ, ਤੇ ਲੋਕਾਂ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਚਲੋ ਸੀਵਰੇਜ ਦੀਆਂ ਸੀਗੀਆਂ, ਸੀਵਰੇਜ ਪਿਆ ਵੀ ਆ, ਕੁਝ ਏਰੀਏ 'ਚ ਰਹਿ ਗਿਆ ਪੈਣਾ, ਕੁਝ ਗਲੀਆਂ ਨਾਲੀਆਂ ਬਣ ਗਈਆਂ ਨੇ, ਕੁਝ ਬਣਾਉਣੀਆਂ ਨੇ। ਤੇ ਜਿਵੇਂ ਲੋਕਾਂ ਨੇ ਦੱਸਿਆ ਵੀ ਜਿਹੜੀਆਂ ਸੀਵਰੇਜ ਦੀਆਂ ਪਾਈਪਾਂ ਨੇ ਇਹ ਵੱਡੀਆਂ ਪੈਣੀਆਂ ਚਾਹੀਦੀਆਂ। ਸੋ ਮੈਂ ਅਧਿਕਾਰੀਆਂ ਨੂੰ ਵੀ ਦੱਸਿਆ ਤੇ ਮੈਂ ਲੋਕਲ ਐਮਸੀ ਨੂੰ ਵੀ ਸਮਝਾਇਆ ਵੀ ਜਿਹੜਾ ਕੰਮ ਕਰਦੇ ਹੋ ਸੋਲਿਡ ਕਰਿਆ ਕਰੋ। ਅਸੀਂ ਤਾਂ ਕੋਈ ਵਿੱਚ ਗ੍ਰਾਂਟਾਂ ਦੇ ਕੁਝ ਖਾਣਾ ਨਹੀਂ, ਨਾ ਕੋਈ ਇਹ ਗੱਲ ਸਰਪੰਚ ਕਹਿ ਸਕਦੇ ਨੇ ਤੇ ਨਾ ਐਮਸੀ ਕਹਿ ਸਕਦਾ ਤੇ ਨਾ ਕੋਈ ਅਫਸਰ ਕਹਿ ਸਕਦਾ। ਤੇ ਜਦੋਂ ਅਸੀਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਤੰਗੀ ਪਰੇਸ਼ਾਨੀ ਨਹੀਂ ਕਰਦੇ ਤਾਂ ਇਮਾਨਦਾਰੀ ਨਾਲ ਚੰਗਾ ਮਟੀਰੀਅਲ ਲਾ ਕੇ ਜਿਹੜਾ ਸਾਰਾ ਸਮਾਨ ਬਣਾਓ ਤੇ ਜੇ ਪਾਈਪਾਂ ਜਿਸ ਸਾਈਜ਼ ਦੀਆਂ ਲੋੜ ਓਵਰਫਲੋ ਨਾ ਹੋਣ, ਕਿਉਂਕਿ ਚੀਜ਼ਾਂ ਕਹਿਣ ਨੂੰ ਛੋਟੀਆਂ ਨੇ ਪਰ ਲੋਕਾਂ ਨੂੰ ਤੰਗ ਬਹੁਤ ਕਰਦੀਆਂ। ਤੇ ਸੋ ਜਿੰਨੇ ਸੀਵਰੇਜ ਦੀ ਲੋੜ ਆ ਸਾਰਾ ਸੀਵਰੇਜ ਵੀ ਪਾਵਾਂਗੇ। ਬਾਕੀ ਲੋਕਾਂ ਦੀਆਂ ਪਰਸਨਲ ਕੁਝ ਮੁਸ਼ਕਲਾਂ ਨੇ, ਉਹਨਾਂ ਨੂੰ ਸੁਣੀਆਂ ਨੇ ਤੇ ਉਹਨਾਂ ਦਾ ਵੀ ਜਿਹੜਾ ਹੱਲ ਹੈ ਅਸੀਂ ਉਹ ਕੱਢਾਂਗੇ।
ਕੁਰਾਲੀ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਹਸਪਤਾਲ ਦੇ ਵਿੱਚ ਮੈਡਮ ਕੀ ਕੀ ਕਰ ਰਹੇ ਹੋ ਜੀ?
ਦੇਖੋ, ਹਸਪੀਟਲ ਆਲਰੇਡੀ ਤੁਹਾਨੂੰ ਪਤਾ ਹੀ ਆ ਵੀ ਖੰਡਰ ਬਣਿਆ ਹੋਇਆ ਹਸਪੀਟਲ ਆਪਾਂ ਸਾਰਾ ਤਿਆਰ ਕੀਤਾ ਹੈ ਦੁਬਾਰਾ ਤੇ 10-15 ਦੇ ਤਕਰੀਬਨ ਡਾਕਟਰਸ ਤੇ ਨਰਸਸ ਵੀ ਹਸਪੀਟਲ 'ਚ ਆਏ ਨੇ ਤੇ ਇੱਕ ਐਕਸਰਾ ਮਸ਼ੀਨ ਆ ਜਿਹੜੀ ਹਸਪੀਟਲ ਨੂੰ ਅਪਗ੍ਰੇਡ ਕਰਕੇ ਨਵੀਂ ਦਿੱਤੀ ਜਾ ਰਹੀ ਹੈ ਇੱਕ ਹਫ਼ਤੇ ਦੇ ਵਿੱਚ ਵਿੱਚ।
Aam Aadmi party ਦੇ ਕੌਂਸਲਰ ਕਾਫੀ ਵਕਤ ਤੋਂ ਜਦੋਂ ਵੀ ਨਗਰ ਕੌਂਸਲ ਦੀ ਮੈਡਮ ਮੀਟਿੰਗ ਹੁੰਦੀ ਹੈ, ਰੋਲਾ ਪਾਉਂਦੇ ਆ ਵੀ ਪਿਛਲਾ ਜਿਹੜਾ ਕਰੋੜਾਂ ਰੁਪਏ ਖਰਚਿਆ ਗਿਆ ਹੈ, ਉਹ ਕਾਂਗਰਸੀ ਪ੍ਰਧਾਨ ਵੱਲੋਂ ਜਾਂ ਕਾਂਗਰਸੀ ਕਮੇਟੀ ਵੱਲੋਂ ਉਹਦਾ ਹਿਸਾਬ ਕਿਤਾਬ ਦਿੱਤਾ ਜਾਵੇ। ਹਜੇ ਤੱਕ ਹਿਸਾਬ ਕਿਤਾਬ ਨਹੀਂ ਦਿੱਤਾ ਗਿਆ, ਕਾਰਨ ਕੀ ਮੰਨਦੇ ਹੋ ਜੀ?
ਨਹੀਂ, ਹਿਸਾਬ ਕਿਤਾਬ ਇਹਨਾਂ ਨੂੰ ਸ਼ਾਇਦ ਜੇ ਕੋਈ ਵੀ ਬੰਦਾ ਵਾਰਡਾਂ ਦੀਆਂ ਗ੍ਰਾਂਟਾਂ ਦੇ ਵਿੱਚੋਂ, ਵਾਰਡਾਂ ਦੇ ਪੈਸਿਆਂ 'ਚੋਂ ਜਿਹੜਾ ਲੋਕਾਂ ਦਾ ਪੈਸਾ ਖਾਣ ਦੀ ਕੋਸ਼ਿਸ਼ ਕਰ ਰਹੇ ਹੋ ਤੇ ਸ਼ਾਇਦ ਤੁਹਾਨੂੰ ਪਤਾ ਇੱਦਾਂ ਵੀ ਲੱਗਦਾ ਹੋਵੇ ਵੀ ਕਿਤੇ ਕਿਸੇ ਦੀ ਕੋਈ ਨਿਗਾਹ ਹੈ ਨਹੀਂ, ਤੇ ਸਾਰਿਆਂ 'ਤੇ ਨਿਗਾਹ ਹੈ, ਸਾਰੇ ਅਸੀਂ ਪੂਰਾ ਵਾਚ ਕਰ ਰਹੇ ਹਾਂ, ਹਰ ਇੱਕ 'ਤੇ ਪੂਰੀ ਦੀ ਪੂਰੀ ਇਨਕੁਆਇਰੀ ਅੰਦਰ ਖਾਤੇ ਚੱਲ ਰਹੀ ਹੈ, ਕਿਹੜਾ ਬੰਦਾ ਕੀ ਕਰ ਰਿਹਾ, ਕਿਹੜਾ ਐਮਸੀ ਕਿਸ ਤਰੀਕੇ ਕੰਮ ਕਰ ਰਿਹਾ। ਜਿਹੜਾ ਕੰਮ ਕਰ ਰਿਹਾ ਉਹ ਸਾਡਾ ਹੀ ਹੈ, ਜਿਹਨੂੰ ਲੋਕ ਪਸੰਦ ਕਰਦੇ ਉਹ ਵੀ ਸਾਡਾ ਹੈ, ਅਸੀਂ ਪਾਰਟੀ ਨਹੀਂ ਦੇਖਦੇ। ਸਾਡੇ ਤਾਂ ਚਲੋ ਹੁਣ ਸਾਰੇ ਜਿਹੜੇ ਕੋਈ ਕੰਮ ਕਰਦੇ ਆ ਨਾਲ ਪੈਂਦਾ ਤੇ ਨਾ ਹੀ ਨਾ ਹੋਣ ਨਾਲ ਪੈਂਦਾ। ਜੋ ਲੋਕ ਮੁੱਖ ਮੰਤਰੀ ਸਾਹਿਬ ਨੂੰ ਪਿਆਰ ਕਰਦੇ ਆ, ਇਮਾਨਦਾਰ ਮੁੱਖ ਮੰਤਰੀ ਚਾਹੁੰਦੇ ਨੇ ਪੰਜਾਬ 'ਚ, ਉਹਨਾਂ ਨੇ aam aadmi party ਦੇ ਨਾਲ ਨੇ। ਪਹਿਲਾਂ ਵੀ 92 ਸੀਟਾਂ ਦਿੱਤੀਆਂ, ਹੁਣ ਵੀ ਲੋਕਾਂ ਨੇ ਬਹੁਤ ਹੁੰਗਾਰਾ ਦੇਣਾ।